ਹੈ ਕਿੱਦਾਂ ਦਾ ਪੇਪਰ ਕਰਕੇ ਆਏ ਦੱਸ? ਤੂੰ ਵੀ ਇੱਥੇ ਆ, ਇੱਥੇ ਆ। ਤੂੰ ਤਾਂ ਕਹਿੰਦਾ ਮੈਂ ਪੇਪਰ ਬੜੇ ਵਧੀਆ ਕੀਤੇ ਆ, ਨੰਬਰ ਤੋਂ ਘੱਟ ਆਏ ਹੋਏ ਨੇ। ਬੋਲਦੇ ਨੀ ਹੁਣ।
ਇਹਦੀ ਬੋਲ ਜੀ ਛਟਾ ਹਾਂ ਪਹਿਲਾਂ।
ਸੁੱਟ ਬੋਲ। ਤੂੰ ਵੀ ਉਦਾਂ ਤਾਂ ਖੇਡੇ ਲੱਗਾ ਰਹਿਣਾ ਵਾ ਤੇ ਮੋਬਾਈਲ ਵੇਂਦਾ ਰਹਿਣਾ, ਤੇ ਹੁਣ ਤੇਰੇ ਪੇਪਰ ਮਾਰਕਸ ਕਿਉਂ ਘੱਟ ਆਏ ਫਿਰ?
ਕਿੰਨੇ?
ਤੈਨੂੰ ਨੀ ਪਤਾ? ਦੂਸਰੇ ਨਿਆਣੇ ਜਿਹੜੇ ਤੇਰੇ ਜਸ਼ਨਪ੍ਰੀਤ ਵਾ, ਉਹ ਮੁੰਡਾ ਉਹ ਫਸਟ ਆਇਆ ਵਾ, ਮੋਟੀ ਜਿਹੀ ਜਿਹੜੀ ਕੁੜੀ ਉਹ ਥਰਡ ਆਈ ਆ। ਤੂੰ ਤਾਂ ਕਹਿੰਦਾ ਮੈਂ ਬੜੇ ਵਧੀਆ ਪੇਪਰ ਕੀਤੇ ਸੀ। ਆ ਵੀ ਕਹਿੰਦਾ
ਇਹਦੇ ਜੁੰਡੇ ਜੇ ਸਵਾਰ ਹੋ ਪਹਿਲਾਂ।
ਬਾਬਾ ਤੇਰੇ ਝੂਠੇ ਜੇ ਹੱਸਣ ਹੱਸਣਾ ਹੀ ਆ, ਮੈਂ ਰੋਵਾਂ ਹੁਣ।
ਇਹ
ਇਹ ਨੰਬਰ ਨਹੀਂ ਚੰਗੇ ਆਏ ਤੇ।
ਇਹ ਪੜਦਾ ਕੀ ਹੈ?
ਲਿਹਾਜ਼ ਨਹੀਂ ਲੈਣਾ, ਲਿਹਾਜ਼ ਨਹੀਂ ਲੈਣਾ।
ਤੂੰ ਵੇਖੋ ਕੀ ਪੜਦਾ। ਤੂੰ ਮੈਂ ਬੁਲਾਇਆ ਇਹਨਾਂ ਨੂੰ ਦੇਣੀ ਨਹੀਂ ਕਦੀ ਦਸ ਵੀਹ ਰੁਪਈਏ ਤੇ ਅਹ, ਤੁਰੇ ਰਹਿੰਦੇ ਦੁਕਾਨਾਂ ਤੇ ਤੇ ਖਾਂਦੇ ਰਹਿੰਦੇ ਆ ਉਹ ਦੂਜੇ ਉਹ ਵਾਲੇ ਬਰਗਰ। ਭੂਏ ਚੜਾਤੇ ਤੂੰ ਮੇਰੇ ਮੁੰਡੇ।
ਹਾਂ।
ਹੋਰ ਕੀ, ਆਪਣੇ ਤੇ ਤੇਰੇ ਚੜੇ ਚੜੇ ਤੇ ਦੂਸਰਿਆਂ ਦੇ ਮੇਰੇ ਵੀ ਚੜਾਤੇ ਆ।
ਹਾਂ, ਦਿਲ ਦੇ ਵੱਜੀ ਆ।
ਵੱਜਣੀ ਨਹੀਂ ਹੁਣ ਦਾਦੀ ਮਾਰਾਂ ਤੇਰੀ ਭੂਏ ਚੜਾ।
ਬਣਾਉਣੀ ਕੀ ਠੀਕ ਆ।
ਵੀਡੀਓ ਕੋ ਬਣਾਉਣ ਡਈ ਆ? ਉਦਾਂ ਤੁਸੀਂ ਕਿਹੜਾ ਫਸਟ ਆਏ ਜੇ? ਲਾਏ ਗੰਨਾ ਤੇ ਜਦੋਂ ਤੁਹਾਨੂੰ ਪਤਾ ਹੀ ਅੱਜ ਰਿਜ਼ਲਟ ਆਉਣਾ ਵਾ ਤੇ ਤੁਸੀਂ ਕਿਉਂ ਨਹੀਂ ਸਕੂਲੇ ਉੱਥੇ ਪੈਲੀ 'ਚ ਚਲੇ ਗਏ ਤੇ ਜਾਣਾ ਨਹੀਂ ਸਕੂਲੇ?
ਗਾਣਾ ਕੌਣ
ਹੁਣ ਮੈਂ ਤੇ ਸਾਬੂ ਗਏ ਦੋਵੇਂ ਜਾਣੇ।
ਸਾਬੂ।
ਸਾਬੂ ਕੀ ਨਿਹੰਗ ਖਲੋ ਜਾ ਹੁਣ। ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਹੋਰ ਸੁਣਾਓ ਕਿਵੇਂ ਜੇ ਸਾਰੇ? ਉਮੀਦ ਆ ਵੀ ਠੀਕ ਠਾਕ ਹੋਵੋਗੇ। ਤੇ ਲੋ ਜੀ, ਲਵ ਦਿਲ ਹੋ ਗਏ ਨੇ ਪਾਸ। ਹਾਏ ਕਿੰਨਾ ਮੂੰਹ ਖਰਾਬ ਹੋ ਗਿਆ। ਤੇ ਆਪਾਂ ਜਾਣ ਕੇ ਪਲਾਨ ਪਿੱਛੋਂ ਬਣਾਇਆ ਸੀ ਮੈਂ ਤੇ ਨਿਹੰਗ ਨੇ ਵੀ ਜਾਂਦੇ ਡਰਾਉਣੇ ਆ। ਕਿਉਂ ਸਾਬੂ? ਆਪਾਂ ਦੋਵਾਂ ਨੇ ਪਿੱਛੋਂ ਪਲਾਨ ਬਣਾ ਲਿਆ ਸੀ ਵੀ ਅੱਜ ਇਹਨਾਂ ਨੂੰ ਡਰਾਉਣਾ ਵਾ। ਤੇ ਜਾਂਦਿਆਂ ਸ਼ਹਿਰ ਆਪਾਂ ਨਹੀਂ ਬਲੌਗ ਬਣਾਇਆ। ਛੇਤੀ ਛੇਤੀ ਦੇ ਵਿੱਚ ਪੇਪਰ ਪਾ ਕੇ ਆਇਆ ਸੀ ਸਾਬੂ ਵੀ, ਤੇ ਇਸ ਕਰਕੇ ਕਹਿੰਦਾ ਛੇਤੀ ਕਰ, ਤੇ ਮੈਂ ਨਹੀਂ ਬਣਾਇਆ ਤੇ ਸ਼ਹਿਰ ਵੀ ਨਹੀਂ ਬਣਾਇਆ।
ਆਵੇ ਮੰਮੀ।
ਤਾਂ ਆਪਾਂ ਸਿੱਧਾ ਹੀ ਘਰੋਂ ਉੱਥੋਂ ਆਣ ਕੇ ਸ਼ਹਿਰੋਂ ਤੇ ਫਿਰ ਬਲੌਗ ਸਟਾਰਟ ਕੀਤਾ ਸੀ। ਤੇ ਡੱਬਾ ਆਪਾਂ ਉੱਥੋਂ ਖਰੀਦ ਲਿਆਂਦਾ ਸੀ ਪਹਿਲਾਂ ਤਾਂ। ਉੱਦਾਂ ਤੁਹਾਡੀਆਂ ਮੈਡਮਾਂ ਕਹਿਣ ਡੀਆਂ ਸੀ, ਕਹਿੰਦੀਆਂ ਬੱਚੇ ਨਹੀਂ ਲੈ ਕੇ ਆਏ, ਤੇ ਮੈਂ ਕਿਹਾ ਉਹ ਘਰ ਹੈ ਨਹੀਂ, ਮੈਂ ਨਹੀਂ ਦੱਸਿਆ। ਫਿਰ ਪੈਲੀ 'ਚ ਗਏ, ਝੂਠ ਮਾਰਨਾ ਪਿਆ ਤੁਹਾਡੇ ਕਰਕੇ।
ਵਾਂਡੇ ਗਏ।
ਹੋਰ ਮੈਂ ਕਿਹਾ ਵਾਂਡੇ ਗਏ ਆ। ਸਹੀ ਗੱਲ ਆ, ਮੈਨੂੰ ਕਹਿਣ ਡਈ, ਕਹਿੰਦੀ ਦਿਲ ਦੀ ਵੀ ਹੋਣੀ ਸੀ ਤੇ ਤੁਸੀਂ ਲਿਆ ਕੇ ਕਿਉਂ ਨਹੀਂ ਆਏ? ਫਿਰ ਮੈਂ ਝੂਠ ਮਾਰ ਦਿੱਤਾ ਵੀ ਗਏ ਨੇ ਵਾਂਡੇ।
ਖਲਾਓ।
ਕਲਾਵੇ ਤੈਨੂੰ ਅਠਾਰਾਂ ਤਰੀਕ ਤੋਂ ਐਡਮਿਸ਼ਨ ਸ਼ੁਰੂ, ਕਹਿੰਦੀ ਸਕੂਲੇ ਆਇਆ ਕਰਨਾ।
ਖਾਣਾ ਤੋਂ ਪੰਜ ਦਿਨ ਪਏ ਜੇ।
ਤੇ ਪੰਜ ਦਿਨ ਕੀ ਪੜ੍ਹਾਈ ਕਰਨੀ ਆ। ਨਹੀਂ ਨਹੀਂ ਫਿਰ
ਵਾਂਡੇ ਜਾਓ, ਐਸ਼ ਕਰੋ।
ਐਸ਼ ਕਰੋ ਤੇ ਆ ਵੇਲਾ। ਅੱਗੇ ਤੇ ਤੈਨੂੰ ਮੈਂ ਡੰਡਾ ਮਾਰਿਆ ਨਹੀਂ ਆ, ਉਹ ਤੇ ਤੇਰੇ ਨਾਲ ਮੈਂ ਡਈ ਹਾਂ ਜਾਣ ਕੇ ਤੈਨੂੰ ਡਰਾਉਣ, ਤੇ ਹੁਣ ਵੱਜਦਿਆਂ ਟਾਈਮ ਨਹੀਂ ਲੱਗਣਾ। ਠੀਕ ਆ ਨਾ? ਚਲੋ ਹੁਣ ਨਹਾ ਲਓ, ਨਹਾਓ ਨਹਾਓ ਦੋਵੇਂ ਜਣੇ।
ਆਈ ਆ ਆ ਮਰ ਗਿਆ ਯਾਰ, ਛੱਡ ਦੇ।
ਇਸੇ ਕਰਕੇ ਮੈਂ ਆਖਿਆ ਨਿਹੰਗ ਛੱਡ ਉਧਰ ਘੋਲ ਕਪਾਈ ਹੁੰਦੀ ਆ।
ਆ ਕੁੱਤਾ ਨਹੀਂ।
ਇਹਦਾ ਵੀ ਪਤਾ ਲੱਗ ਜਾਣਾ ਵਾ ਇਹ ਕੀ ਕਰਕੇ ਆਇਆ। ਇਹ ਪੱਗ ਸੱਗ ਤਾਂ ਬੜੀ ਬੰਨ ਕੇ ਜਾਂਦਾ ਨਾ, ਪਤਾ ਲੱਗੂਗਾ ਇਹਦਾ ਰਿਜ਼ਲਟ ਦਾ ਵੀ। ਚੱਲ ਤੁਹਾਡਾ ਤਾਂ ਪਤਾ ਲੱਗ ਹੀ ਗਿਆ ਵਾ। ਉਦਣ ਉਹ ਪਰਨੇ ਵਿੱਚ ਟੁੱਕ ਜੀ ਆ ਗਈ, ਮੈਂ ਉਹ ਵੀ ਚੇਂਜ ਕਰਵਾ ਕੇ ਲਿਆਈ। ਮੈਂ ਉਦੋਂ ਤੁਸੀਂ ਟੁੱਕ ਦੇ ਦਿੱਤੀ, ਮੈਂ ਫੋਲਿਆ ਨਹੀਂ ਜਾ ਕੇ, ਤੇ ਹੁਣ ਮੈਂ ਸਾਰਾ ਚੈੱਕ ਨਵਾਂ ਲਾਇਆ ਹੁਣ ਉਦਾਂ ਦਾ।
ਅੱਛਾ।
ਬੰਦ ਕਰੀ ਵੀਡੀਓ ਨੂੰ, ਦੱਸ ਬੰਦ ਕਰ
ਵਧੀਆ ਨੰਬਰ ਆਏ ਉਹਦਾ।
ਵੀਡੀਓ ਤੇ ਬੰਦ ਕਰੀ।
ਉਹ ਮੈਂ ਜਾਣ ਕੇ ਇਹਨਾਂ ਨੂੰ ਥੋੜਾ ਡਰਾਵਾ ਰੱਖਦੀ ਆ।
ਓਏ ਕਿੱਥੇ ਹੋਇਆ?
ਆਹ ਹੁਣ ਡੱਬਾ ਤੇ ਬਾਬੇ ਦੇ ਮੱਥਾ ਟੇਕ ਦੋ।
ਫਾਇਦੇ ਆਏ ਹੈਗੇ।
ਫਸਟ ਨਹੀਂ ਆਏ, ਚੱਲ ਨੰਬਰ ਤੇ ਵਧੀਆ ਆਏ, ਪਰ ਇਹ ਛੇ ਨੰਬਰ ਤੇ ਆਇਆ ਵਾ।
ਚਲ ਠੀਕ ਹੈ।
ਚੱਲ ਹੁਣ
ਤੂੰ ਬੜੇ ਵਧੀਆ ਲੈ ਕੇ ਆਇਆ।
ਚੱਲ ਹੁਣ ਬਾਬੇ ਦੇ ਮੱਥਾ ਟੇਕੋ।
ਚੱਲ ਠੀਕ ਹੈ।
ਡੱਬਾ ਨਹੀਂ ਤੇਰੀ ਲੱਤ ਤੋੜਨੀ ਤੂੰ ਭਾਜੀ।
ਡੱਬਾ ਨਹੀਂ ਮਿਲਣਾ।
ਨਹੀਂ, ਤੂੰ ਸਾਲਾ ਜ਼ਬਰਦਸਤ ਸੀ।
ਕੀ ਆ?
ਮੈਂ ਪਾਸ ਹੀ ਪਾਸ ਵਾਂ। ਇਹ ਝੰਡੇ ਕੱਟੇ ਆ।
ਝੰਡੇ ਗੱਡੇ ਆ ਤੂੰ ਝੰਡੇ। ਚਲੋ ਚਲੋ ਚਲੋ, ਸਾਨੂੰ ਵੀ ਦੋ ਵੇਸਣ ਹੁਣ। ਆਪਾਂ ਥੋੜਾ ਇਹਨਾਂ ਨੂੰ ਡਰਾਇਆ ਸੀ। ਇੱਕ ਮੈਂ ਇਹ ਵਾਲਾ ਲੈ ਟੱਪ, ਇੱਕ ਕੈਂਚੀ ਲਾਉਣੇ ਦਿੱਤੀ ਸੀ, ਉਹ ਲਵਾਈ ਕੇ ਲਿਆਂਦੀ ਆ, ਉਹ ਕਾਫੀ ਦਿਨਾਂ ਦੀ ਤੇ ਉਹ ਨਹੀਂ ਸੀ ਲਿਆਂਦੀ। ਤੇ ਮੈਂ ਤੇ ਸਾਬੂ ਗਏ ਸੀ ਸ਼ਹਿਰ। ਆਹ ਵਾਲੀ ਮੇਰੀ ਕੈਂਚੀ ਕੱਟਦੀ ਨਹੀਂ ਸੀ ਕੱਪੜਾ। ਕਿ ਭਾਜੀ ਮਾਫ ਕਰ ਦੇ।
ਇਹ ਤਾਂ ਮੈਂ ਭਾਰੀ ਕੋ ਕਹਾਂ ਸੱਜੀ ਉਧਰ ਤੇਰਾ ਦਿੱਖ ਦਿੱਖ ਪੁੱਤ। ਕੋਈ ਨਾ, ਤੇਰਾ ਰਿਜ਼ਲਟ ਆ ਲੈਂਦੇ, ਮੈਂ ਗੰਨਾ ਲੈ ਕੇ ਆਉਣਾ ਪੈ ਜੇ ਬੁੱਕਾ ਤਾਂ ਸਾਲਾ ਕਿੱਥੇ ਗਿਆ?
ਕੀ? ਹਾਂ, ਨਾਲ ਸ਼ੇਕ ਪਿਆਇਆ।
ਡੈਡੀ ਬੜਾ ਇਹ ਜਾ ਇੰਨੀ ਗੱਪ।
ਉਹ ਪਹਿਲਾਂ ਵੀਡੀਓ ਵਿਖਾ ਦੇਣੀ।
ਬੀਬੀ ਨੇ ਖੁਸ਼ੀ 'ਚ ਵੰਡ ਦਿੱਤਾ ਵੇਸਣ, ਪੋਤਿਆਂ ਦੀ ਖੁਸ਼ੀ 'ਚ।
ਅੰਕ ਮਿਲ ਮਿਲ ਮਿਲ।
ਬਾਬੇ ਦਾ ਪ੍ਰਸ਼ਾਦ ਜ਼ਿਆਦਾ ਨਹੀਂ।
ਲੋ ਜੀ, ਇੱਧਰ ਸਾਡੀ ਬਣ ਗਈ ਚਾਹ ਤੇ ਟਾਈਮ ਵੱਜ ਗਏ ਨੇ ਤਿੰਨ। ਹੁਣ ਆਪਾਂ ਪੀਵਾਂਗੇ ਚਾਹ। ਉਹ ਡੱਬੇ 'ਚ ਚਾਹ ਪਾ ਲਈ। ਇਹ ਕੀ ਕਰਨਾ ਕਰਨ ਡਿਆ? ਨਵੀਆਂ ਸਕੀਮਾਂ ਲਾਉਣ ਡਿਆ। ਇਹਨੇ ਮੇਰੇ ਹਿਸਾਬ ਨਾਲ ਪਾਣੀ ਪਾਉਣਾ ਹੋਣਾ ਬੂਟਿਆਂ ਨੂੰ। ਹੂੰ ਨੀਲਾ ਟੱਪ, ਨੀਲੀ ਜੁੱਤੀ ਤੇ ਰੱਖ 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 ਦਿਲ ਤੇਰੇ ਨਾਲ ਮੈਚਿੰਗ। ਨੀਲਾ ਟੱਪ, ਨੀਲੀ ਜੁੱਤੀ, ਨੀਲਾ ਮੱਗ, ਨੀਲਾ ਪਜਾਮਾ, ਸਭ ਕੁਝ ਦਿਲ ਨੇ ਜਿਹੜਾ ਨਾ ਮੈਚ ਕੀਤਾ।
ਦੇਖੋ, ਦਿਲ ਸਾਡਾ ਬਣ ਗਿਆ ਸੋਹਣਾ ਜੀ। ਇੱਧਰ ਆਪਾਂ ਪਾ ਲਈ ਕੱਪਾਂ 'ਚ ਚਾਹ ਤੇ ਵਾ ਨਾਲ ਵੇਸਣ, ਤੇ ਸਾਰੇ ਜਣੇ ਮੂੰਹ ਮਿੱਠਾ ਕਰੋ ਲਵ ਤੇ ਦਿਲ ਦੀ ਪਾਸ ਹੋਏ ਦੀ ਖੁਸ਼ੀ 'ਚ। ਤੁਸੀਂ ਵੀ ਮੂੰਹ ਮਿੱਠਾ ਕਰੋ। ਤੇ ਲਵ ਸਾਡਾ ਹੁਣ ਚਲ ਗਿਆ ਵਾਂਡੇ। ਲਓ ਜੀ, ਚਾਹ ਆਪਾਂ ਪੀ ਲਈ ਆ। ਦਿਲ ਕਰ ਆਇਆ ਇੱਕ ਪੁੱਠਾ ਕੰਮ। ਮਸ਼ੀਨ ਚੱਲਣ ਦੀ, ਕੱਪੜੇ ਮੈਂ ਕੱਢ ਆਈ ਸੀ, ਥੋੜੇ ਜਿਹੇ ਰਹਿੰਦੇ ਸੀ ਤੇ ਉਹਦੇ ਵਿੱਚੋਂ ਕੱਢ ਕੇ ਧੋਣ ਵਾਲੀ 'ਚ ਤੇ ਸੁਕਾਉਣ ਵਾਲੀ 'ਚ ਪਾਇਆ, ਸਰਫ ਵਾਲੇ 'ਚ ਸੁਕਾਇਆ। ਸਾਫ ਪਾਣੀ 'ਚੋਂ ਕੱਢੇ ਨਹੀਂ ਤੇ ਸਰਫ ਵਾਲਾ ਹੀ ਸੁਕਾਇਆ ਵਾ। ਗੰਦਾ।
ਉਹ ਭੈਣੇ, ਉਹਨੇ ਸੁੱਕਣੇ ਵੀ ਪਾਤੇ।
ਉਦਾਂ ਹੀ
ਉਹਨੇ।
ਲੈ ਬੀਬੀ ਨੂੰ ਹੁਣ ਪਤਾ ਨਹੀਂ ਹੋਣਾ ਤੇ ਮੈਂ ਕੋਈ ਨਹੀਂ ਕੱਢ ਦੇਣੀ। ਲਓ ਜੀ, ਇਹ ਸੀ ਅੱਜ ਦਾ ਛੋਟਾ ਜਿਹਾ ਬਲੌਗ। ਉਮੀਦ ਆ ਵੀ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਇਆ ਹੋਵੇਗਾ। ਪਸੰਦ ਆਏ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ। ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦਿਆ ਕਰੋ ਵੀ ਆਉਣ ਵਾਲੀਆਂ ਵੀਡੀਓ ਤੋਂ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਸ ਤਰ੍ਹਾਂ ਦੀ ਲੱਗੀ। ਤੇ ਚਲੋ, ਇੱਕ ਨੈਕਸਟ ਵੀਡੀਓ ਲੈ ਕੇ ਫਿਰ ਮਿਲਾਂਗੇ। ਤਬ ਤੱਕ ਵਾਸਤੇ ਓਕੇ, ਬਾਏ।